ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿੱਧੂ ਬੁਟੀਕ ਜੋਗਾ ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਬਹੁਤ ਹੀ ਜ਼ਿਆਦਾ ਸੋਹਣੇ ਮਸ਼ੀਨ ਵਰਕ ਦੇ ਸੂਟ ਨੇ, ਜਿਹੜੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸਾਰੀ Embroidery ਜਿਹੜੀ ਮਸ਼ੀਨ ਦੀ ਆ ਤੇ ਇਹ ਸਾਰੇ ਆਪਣੇ ਜਿਹੜੇ ਸੂਟ ਨੇ ਇੱਕੋ ਹੀ ਕਸਟਮਰ ਦੇ ਸੂਟ ਨੇਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ। ਸੂਟ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਆਉਣ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜੇ ਸੋਹਣੇ ਸੋਹਣੇ ਰੰਗਾਂ ਦੇ ਸੂਟ ਦੇਖ ਸਕੋ ਤੇ ਆਪਣੇ ਲਈ ਜਿਹੜੇ ਸੂਟ ਆ ਤੁਸੀਂ ਆਰਡਰ ਕਰ ਸਕੋ। ਤੇ ਨਾਲ ਦੇਖੋ ਹੈਗਾ ਜੀ ਆਪਣਾ, ਜਿਵੇਂ ਕਿ ਆਪਾਂ ਦੇਖੋ ਦੂਸਰਾ ਚੈਨਲ ਹੈਗਾ ਆਪਣਾ ਕਮਲ ਫੈਸ਼ਨ ਸੂਟ, ਜਿਹਦੇ ਉੱਪਰ ਆਪਣੇ ਕਾਫੀ ਫੋਲੋਅਰ ਨੇ। ਤੇ ਪਲੀਜ਼ ਜੇਕਰ ਸਾਨੂੰ ਦੇਖ ਰਹੇ ਹੋ ਤੁਸੀਂ ਉਸ ਚੈਨਲ ਤੋਂ, ਪਲੀਜ਼ ਸਾਡੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਸੂਟਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਵਰਕ ਪਸੰਦ ਆਇਆ ਤਾਂ ਸਾਡੇ ਤੋਂ ਉਹ ਵਰਕ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋਗੇ, ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਇਸੇ ਫੈਬਰਿਕ ਦੇ ਉੱਪਰ ਹੀ ਇਹ ਵਰਕ ਕਰਾਂਗੇ। ਤੁਸੀਂ ਸਾਡੇ ਤੇ Embroidery ਕਿਸੇ ਵੀ, ਮੰਨ ਕੇ ਚਲੋ ਕੋਈ ਵੀ ਸਟੱਫ ਹੈਗਾ, ਕੋਈ ਵੀ ਕਲਰ ਹੈਗਾ, ਕਿਸੇ ਦੇ ਉੱਪਰ ਵੀ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੇ ਸਾਨੂੰ ਤੁਸੀਂ WhatsApp ਤੇ ਡੀ ਐਮ ਕਰ ਸਕਦੇ ਹੋ, ਆਪਣਾ ਸਾਰਾ ਕੁਝ ਸਾਡੇ ਤੋਂ ਜਿਹੜਾ ਤੁਸੀਂ ਪੁੱਛ ਸਕਦੇ ਹੋ। ਤੇ ਨਾਲ ਦੇਖੋ ਜਦੋਂ ਵੀ ਤੁਸੀਂ ਸਾਨੂੰ ਆਰਡਰ ਦਿੰਦੇ ਹੋ, ਪਲੀਜ਼ ਰਿਕੁਐਸਟ ਹੈ ਜੀ, ਆਰਡਰ ਦੇਣ ਤੋਂ ਪਹਿਲਾਂ ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ। ਹਾਫ ਪੇਮੈਂਟ ਜਦੋਂ ਤੁਹਾਡਾ ਸੂਟ ਸਾਡੇ ਕੋਲੋਂ ਡਨ ਹੋ ਗਿਆ ਉਸ ਤੋਂ ਬਾਅਦ ਦੇ ਵਿੱਚ, ਕਿਉਂਕਿ ਅਸੀਂ ਹਾਫ ਪੇਮੈਂਟ ਇਸ ਲਈ ਲੈਂਦੇ ਹਾਂ ਕਿਉਂਕਿ ਕਈ ਦੇਖੋ ਸਾਡੇ ਵੀ ਕਾਰੀਗਰ ਨੇ ਹੈ ਨਾ, ਕਾਰੀਗਰਾਂ ਦਾ ਹਿਸਾਬ ਕਿਤਾਬ ਵੀ ਕਰਨਾ ਹੁੰਦਾ ਸੀ। ਉਹਨਾਂ ਨੂੰ ਜਿਹੜੀ ਹਾਫ ਪੇਮੈਂਟ ਅਸੀਂ ਪਹਿਲਾਂ ਦਿੰਦੇ ਹਾਂ, ਹਾਫ ਪੇਮੈਂਟ ਕਾਰੀਗਰਾਂ ਨੂੰ ਜਦੋਂ ਸਾਰੇ ਸੂਟ ਕੰਪਲੀਟ ਕਰ ਦਿੰਦੇ ਨੇ ਉਸ ਤੋਂ ਬਾਅਦ ਦੇ ਵਿੱਚ ਦਿੰਦੇ ਹਾਂ। ਇਹਦੇ ਲਈ ਅਸੀਂ ਹਾਫ ਪੇਮੈਂਟ ਪਹਿਲਾਂ ਲੈਂਦੇ ਹੈਗੇ। ਹਾਫ ਪੇਮੈਂਟ ਜਦੋਂ ਤੁਹਾਡਾ ਸੂਟ ਰੈਡੀ ਹੋ ਗਿਆ ਉਸ ਤੋਂ ਬਾਅਦ ਦੇ ਵਿੱਚ। ਸੂਟ ਸਿਲਾਈ ਕਰਵਾਉਣਾ ਨਾ ਕਰਵਾਉਣਾ ਉਹ ਤੁਹਾਡੀ ਆਪਣੀ ਇੱਛਾ ਹੈਗੀ ਵੀ ਤੁਸੀਂ ਸਾਡੇ ਤੋਂ ਸੂਟ ਸਿਲਾਈ ਕਰਵਾ ਕੇ ਮੰਗਵਾਉਣਾ ਜਾਂ ਬਿਨਾਂ ਸਿਲਾਈ ਤੋਂ, ਉਹ ਦੇਖੋ ਤੁਹਾਡੀ ਆਪਣੀ ਖੁਦ ਦੀ ਮਰਜ਼ੀ ਹੈਗੀ। ਆਓ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੁਹਾਨੂੰ ਜਿਹੜੇ ਸੂਟ ਦਿਖਾਈ ਜਾਵਾਂਗੇ ਇਹਨਾਂ ਦਾ ਸਕਰੀਨਸ਼ਾਟ ਲਈ ਜਾਇਓ ਤੁਸੀਂ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ, ਕਲਰ, ਡਿਜ਼ਾਈਨ ਪਸੰਦ ਹੋਏ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਇਹ ਉਹਨਾਂ ਦਾ ਪਹਿਲਾਂ ਦੇਖੋ ਇਹ ਇਕੱਲੀ ਸ਼ਰਟ ਦਾ ਕੱਪੜਾ ਹੈਗਾ, ਆਪਾਂ ਇਕੱਲੀ ਸ਼ਰਟ ਰੈਡੀ ਕੀਤੀ ਆ। ਇਹ ਇਹ ਸ਼ਰਟ ਦੇ ਉੱਪਰ ਦੇਖੋ ਜਮਾ ਜਰੀ ਦੇ ਨਾਲ ਆਪਾਂ ਤਿੱਲੇ ਦੇ ਨਾਲ ਦੇਖੋ ਇਸ ਤਰ੍ਹਾਂ ਦੀ ਮਸ਼ੀਨ ਦਾ ਕੰਮ ਕੀਤਾ। ਉਹਨਾਂ ਕਸਟਮਰ ਕੋਲ ਨਾ ਇਹ ਕਲਰ ਦੀ ਸਲਵਾਰ ਸੀਗੀ, ਉਹਨਾਂ ਨੇ ਸਾਨੂੰ ਕਿਹਾ ਵੀ ਬਿਲਕੁਲ ਲਾਈਟ ਮਹਿੰਦੀ ਕਲਰ ਦੀ ਜਿਹੜੀ ਸਲਵਾਰ ਆ ਉਹਦੇ ਨਾਲ ਅਸੀਂ ਸ਼ਰਟ ਜਿਹੜੀ ਕੰਟਰਾਸਟ ਕਰਨੀ ਹੈ। ਦੇਖੋ ਇਹਦੇ ਨਾਲ ਵੈਸੇ ਵੀ ਐਵੇਂ ਕੋਈ ਕੰਟਰਾਸਟ ਨਹੀਂ ਬਣਦਾ ਸੀਗਾ। ਇਹ ਆਪਾਂ ਕ੍ਰਸ਼ ਦੀ ਸ਼ਰਟ ਲੈਤੀ ਹੈ, ਕ੍ਰਸ਼ ਦੀ ਸ਼ਰਟ ਦੇ ਨਾਲ ਕ੍ਰਸ਼ ਦੇ ਆਪਾਂ ਨੀਚੇ ਵਾਲਾ ਪੈਚ ਲਗਾਇਆ ਗਾ ਤੇ ਇਹਦੇ ਉੱਪਰ ਜਿਹੜਾ ਆਪਾਂ ਮਸ਼ੀਨ ਦਾ ਜਿਹੜਾ ਸਾਰਾ ਕੰਮ ਕੀਤਾ ਗਾ, ਇਹ ਕੰਮ ਆ ਜਾਊਗਾ ਬਾਹਾਂ ਦੇ ਉੱਪਰ। ਸਾਰਾ ਕੰਮ ਦੇਖੋ ਇਸ ਤਰ੍ਹਾਂ ਆਪਾਂ ਬਾਹਾਂ ਦੇ ਉੱਪਰ ਵੀ ਉਸੇ ਤਰ੍ਹਾਂ ਹੀ ਕੀਤਾ ਗਾ, ਉਸੇ ਤਰ੍ਹਾਂ ਹੈਗਾ ਘੇਰੇ ਦੇ ਉੱਪਰ। ਜੇਕਰ ਤੁਹਾਨੂੰ ਇਹ ਵਰਕ ਪਸੰਦ ਆਗਾ ਤਾਂ ਤੁਸੀਂ ਇਹ ਵਰਕ ਕਿਸੇ ਵੀ ਡਿਜ਼ਾਈਨ ਦੇ ਉੱਪਰ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ। ਜਿਵੇਂ ਕਿ ਦੇਖੋ ਗਰਮੀ ਵਾਲੇ ਦੇ ਉੱਪਰ ਕਰਵਾਉਂਗੇ ਤਾਂ ਇਹ ਵਰਕ ਹੈ ਜਿਹੜਾ ਗਰਮੀ ਵਾਲੇ ਦੇ ਉੱਪਰ ਵੀ ਹੋ ਜੂਗਾ। ਸਾਰੇ ਇੱਕ ਕਸਟਮਰ ਦੇ ਸੂਟ ਨੇਗੇ। ਜੇਕਰ ਤੁਹਾਨੂੰ ਇਹ ਵਰਕ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਡੀ ਐਮ ਕਰ ਸਕਦੇ ਹੋਗੇ। ਉਸ ਤੋਂ ਬਾਅਦ ਦੇ ਵਿੱਚ ਅਗਲਾ ਸੂਟ ਹੈਗਾ ਗਾ, ਇਹ ਵੀ ਉਹਨਾਂ ਦਾ, ਇਹ ਫਰੰਟ ਬੈਕ ਤੇ ਦੋਨਾਂ ਤੇ ਕੰਮ ਹੋਇਆ ਹੋਇਆ ਹੈਗਾ। ਇਹ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਗਾ। ਇਹਦੇ ਵਿੱਚ ਹੈਗਾ ਗਾ ਸੈਲਫ ਪ੍ਰਿੰਟ, ਕਰੇਪ ਦੇ ਵਿੱਚ ਸੈਲਫ ਪ੍ਰਿੰਟ ਕੱਪੜਾ ਹੈ। ਆਪਾਂ ਤੁਹਾਨੂੰ ਦਿਖਾਉਣੇ, ਦੇਖੋ ਇਹ ਥੋੜਾ ਜਿਹਾ ਨਾ ਆਪਾਂ ਕੱਟ ਵਰਕ ਹੈ ਜਿਹੜੀ ਨਾਲੋਂ ਨਾਲੋਂ ਕੱਟੀ ਹੋਈ ਹੈਗੀ ਇਸ ਤਰ੍ਹਾਂ। ਤੁਸੀਂ ਪਹਿਲਾਂ ਘੇਰ ਦਾ ਕੰਮ ਚੈੱਕ ਕਰ ਸਕਦੇ ਹੋ ਇਸ ਤਰ੍ਹਾਂ। ਦੇਖੋ ਇਹ ਘੇਰ ਦਾ ਕੰਮ ਆ ਗਿਆ ਸਾਰਾ। ਦੇਖੋ ਇਹ ਘੇਰ ਦੇ ਉੱਪਰ ਤਿੰਨੇ ਬੂਟੇ ਆਉਣ, ਚਾਰ ਬੂਟੇ ਆਉਣਗੇ ਘੇਰ ਦੇ ਵਿੱਚ, ਫੋਰ ਸਾਈਡ ਆਊਗੀ ਕੱਟ ਵਰਕ। ਇਹ ਇਸੇ ਤਰ੍ਹਾਂ ਹੀ ਹੈਗਾ। ਦੇਖੋ ਬੈਕ ਦੇ ਉੱਪਰ ਕੱਟ ਵਰਕ, ਇਹਦੇ ਫਰੰਟ ਬੈਕ ਤੇ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਗਾ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਇਹ ਹੈਗਾ ਬਾਹਾਂ ਦੇ ਉੱਪਰ ਕੰਮ, ਸੇਮ ਦੋਨੇ ਬਾਹਾਂ ਇਸੇ ਤਰ੍ਹਾਂ ਹੀ ਨੇਗੀਆਂ, ਤੁਸੀਂ ਦੇਖ ਸਕਦੇ ਹੋ ਦੋਨੇ ਬਾਹਾਂ ਦੇ ਉੱਪਰ ਕੰਮ ਹੈ, ਕਿਉਂਕਿ ਕੱਟ ਵਰਕ ਨਾਲੋਂ ਨਾਲ ਉਹਨਾਂ ਨੇ ਕਟਵਾਈ ਹੈ, ਇਹਦੇ ਲਈ ਥੋੜਾ ਜਿਹਾ ਆਊਟ ਜਿਹਾ ਲੱਗ ਰਿਹਾ ਹੈਗਾ ਵੀ ਆਪਾਂ ਕਿਸ ਤਰ੍ਹਾਂ ਦਿਖਾ ਰਹੇ ਹਾਂ। ਤੇ ਇਹ ਸਾਰਾ ਮਸ਼ੀਨ Embroidery ਦਾ ਕੰਮ ਹੈਗਾ। ਇਸ ਤਰ੍ਹਾਂ ਦਾ ਦੇਖੋ ਘੇਰਾ ਆ ਗਿਆ ਇਹਦਾ ਬੈਕ ਵਾਲਾ। ਜੇਕਰ ਤੁਹਾਨੂੰ ਇਹ ਡਿਜ਼ਾਈਨ ਕਲਰ ਪਸੰਦ ਆਗਾ, ਤੁਸੀਂ ਸਾਡੇ ਤੋਂ ਇਹ ਸਕਰੀਨਸ਼ਾਟ ਲੈ ਕੇ ਤੇ ਸਾਨੂੰ WhatsApp D M ਕਰ ਸਕਦੇ ਹੋਗੇ ਤੇ ਸਾਡੇ ਤੋਂ ਇਦਾਂ ਦੇ ਸੂਟ ਜਿਹੜੇ ਤੁਸੀਂ ਰੈਡੀ ਕਰਵਾ ਸਕਦੇ ਹੋ। ਉਸ ਤੋਂ ਅਗਲਾ ਸੂਟ ਹੈਗਾ ਗਾ, ਇਹ ਹੈਗਾ ਬਰੋਕਟ ਦੇ ਵਿੱਚ, ਕਾਟਨ ਬਰੋਕਟ ਦੇ ਵਿੱਚ ਸੂਟ ਹੈਗਾ। ਇਹਦੇ ਸਾਰੇ ਦੇ ਵਿੱਚ ਹੀ ਲਾਈਨਿੰਗ ਲੱਗਣੀ ਹੈਗੀ। ਇਹਦੇ ਹੈਗਾ ਗਾ ਚਾਕਾਂ ਦਾ, ਗਲੇ ਦਾ ਤੇ ਬਾਹਾਂ ਦਾ ਕੰਮ। ਫਰੰਟ ਬੈਕ ਚਾਕ ਨੇ, ਦੇਖੋ ਇਸ ਤਰ੍ਹਾਂ ਬਿਲਕੁਲ ਹਲਕਾ ਹਲਕਾ ਕੰਮ ਕਰਵਾਇਆ ਇਹਨਾਂ ਨੇ। ਇਹ ਹੈਗਾ ਦੇਖੋ ਇਸ ਤਰ੍ਹਾਂ ਦਾ ਵੀ ਨੈਕ, ਤੁਸੀਂ ਦੇਖ ਸਕਦੇ ਹੋ ਵੀ ਨੈਕ ਆ ਗਿਆ। ਇਹਦਾ ਹੈਗਾ ਵੀ ਨੈਕ ਦਾ ਕੰਮ। ਇਹ ਹੈਗਾ ਦੋਨੇ ਚਾਕਾਂ ਦਾ ਕੰਮ ਫਰੰਟ ਵਾਲਿਆਂ ਦਾ। ਇਹ ਆ ਗਏ ਬੈਕ ਵਾਲੇ ਚਾਕ, ਇਹਦੇ ਬੈਕ ਵਾਲੇ ਚਾਕ ਆ ਗਏ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਤੇ ਇਹ ਨਾਲ ਆ ਗਿਆ ਦੇਖੋ ਬਾਹਾਂ ਦੇ ਉੱਪਰ ਕੰਮ। ਇਸ ਤਰ੍ਹਾਂ ਦਾ ਕੰਮ ਕਰਵਾਉਣ ਲਈ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਆਪਾਂ ਤੋਂ ਇਦਾਂ ਦੇ ਸੂਟ ਆ ਜਿਹੜੇ ਤੁਸੀਂ ਘਰ ਬੈਠੇ ਰੈਡੀ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣੇ ਦੇਖੋ ਸੂਟ ਬਣ ਕੇ ਰੈਡੀ ਹੋਏ ਨੇਗੇ। ਇਹ ਇੱਕੋ ਹੀ ਕਸਟਮਰ ਦੇ ਸੂਟ ਨੇ ਜਿਹੜੇ ਆਪਾਂ ਇਹ ਸਟਿਚ ਕਰਨੇ ਨੇਗੇ ਇਹ, ਕਿਉਂਕਿ ਆਪਾਂ ਇਹਨਾਂ ਦੀ ਸਟਿਚਿੰਗ ਬਾਅਦ ਦੇ ਵਿੱਚ ਕਰਾਂਗੇ। ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਇਸ ਲਈ ਪਾਈ ਹੈ। ਕਈ ਵਾਰ ਦੇਖੋ ਕੀ ਹੁੰਦਾਗਾ, ਸੂਟ ਜਲਦੀ ਬਣ ਕੇ ਜਿਹੜੇ ਵਗ ਜਾਂਦੇ ਨੇਗੇ ਹਨਾ, ਫਿਰ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ। ਤੇ ਉਸ ਤੋਂ ਬਾਅਦ ਹੈਗਾ ਫਿਊਨਾ ਦੇ ਉੱਪਰ, ਇਹ ਫਿਊਨਾ ਦੇ ਉੱਪਰ ਬਣਿਆ ਹੋਇਆ ਹੈਗਾ। ਤੁਸੀਂ ਪਹਿਲਾਂ ਤਾਂ ਨੈਕ ਨੈਕ ਲਾਈਨ ਚੈੱਕ ਕਰ ਸਕਦੇ ਹੋਗੇ। ਦੇਖੋ ਸਿਰਫ ਇਹਨਾਂ ਦੋ ਕਲਰ ਦੇ ਨਾਲ ਆ ਜਿਹੜਾ ਗਲੇ ਦਾ ਕੰਮ ਕਰਵਾਇਆ ਹੈਗਾ, ਸਾਰਾ ਕੰਮ ਹੈ ਜਿਹੜਾ ਮਸ਼ੀਨ Embroidery ਦੇ ਨਾਲ ਹੋਇਆ ਹੋਇਆ। ਤੇ ਤੁਸੀਂ ਇਹਦੇ ਘੇਰ ਦਾ ਕੰਮ ਵੀ ਚੈੱਕ ਕਰ ਕਰ ਸਕਦੇ ਹੋ, ਇਸ ਤਰ੍ਹਾਂ ਦਾ ਘੇਰ ਦਾ ਕੰਮ ਆ ਗਿਆ। ਇਹ ਗਲੇ ਦਾ ਕੰਮ ਆ ਗਿਆ ਇਸ ਤਰ੍ਹਾਂ ਦਾ। ਇਹ ਹੈਗਾ ਗਲੇ ਦੇ ਉੱਪਰ, ਇਹ ਹੈਗਾ ਘੇਰ ਦੇ ਉੱਪਰ। ਉਸੇ ਤਰ੍ਹਾਂ ਆ ਗਿਆ ਦੇਖੋ ਬਾਹਾਂ ਦਾ ਕੰਮ।
ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਹਲਕਾ ਜਿਹਾ, ਤਾਂ ਤੁਸੀਂ ਇਹ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਦਾ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋਗੇ ਤੇ ਉਸ ਤੋਂ ਬਾਅਦ ਜਿਹੜੇ ਵੀ ਤੁਸੀਂ ਸਟੱਫ ਦੇ ਉੱਪਰ ਕਹੋਗੇ, ਆਪਾਂ ਉਸੇ ਦੇ ਉੱਪਰ ਤੁਹਾਨੂੰ ਕਰਕੇ ਦੇਵਾਂਗੇ। ਉਸ ਤੋਂ ਅਗਲਾ ਸੂਟ ਹੈਗਾ ਗਾ, ਇਹ ਵੀ ਜਿਹੜੀ ਸੈਲਫ ਪ੍ਰਿੰਟ ਕਰੇਪ ਦਿਖਾਈ ਆਪਾਂ ਤੁਹਾਨੂੰ ਪਹਿਲਾਂ, ਉਸੇ ਦੇ ਉੱਪਰ ਹੀ ਬਣਿਆ ਹੋਇਆ ਹੈਗਾ। ਤੇ ਇਹ ਡਿਜ਼ਾਈਨ ਹੈ ਇਹਦਾ ਥੋੜਾ ਜਿਹਾ ਅਲੱਗ ਤੋਂ ਹੈਗਾ। ਇਹਦਾ ਵੀ ਫਰੰਟ ਬੈਕ ਘੇਰਾ ਬਣਿਆ ਹੋਇਆ। ਤੁਸੀਂ ਇਹ ਪਹਿਲਾਂ ਘੇਰਾ ਚੈੱਕ ਕਰੋ ਇਹਦਾ। ਦੇਖੋ, ਸਾਰਾ ਮਸ਼ੀਨ ਦੇ ਨਾਲ ਕੰਮ ਕੀਤਾ ਹੋਇਆ ਇਹ। ਇਹ ਕੰਮ ਆ ਗਿਆ ਦੇਖੋ ਬਾਹਾਂ ਦੇ ਉੱਪਰ ਇਸ ਤਰ੍ਹਾਂ। ਤੁਸੀਂ ਇਹ ਡਿਜ਼ਾਈਨ ਦਾ ਜਿਹੜਾ ਸਾਨੂੰ ਸਕਰੀਨਸ਼ਾਟ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ WhatsApp message ਕਰਕੇ ਸਾਡੇ ਤੋਂ ਜਿਹੜਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣੇ ਦੇਖੋ ਸੂਟ ਬਣ ਕੇ ਰੈਡੀ ਹੋਏ ਨੇ। ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਕਾਫੀ ਪਸੰਦ ਆਉਣਗੇ। ਇਹ ਸਾਰਾ ਦੇਖੋ ਮਸ਼ੀਨ ਦਾ ਕੰਮ ਹੈਗਾ। ਦੇਖੋ, ਫੋਰ ਸਾਈਡ ਇਸ ਤਰ੍ਹਾਂ ਆਪਾਂ ਫਲਾਵਰਾਂ, ਛੋਟੇ ਛੋਟੇ ਫਲਾਵਰਾਂ ਦੇ ਨਾਲ ਜਿਹਦੀ ਬੇਲ ਬਣਾਈ ਹੋਈ ਹੈ। ਕੱਟ ਵਰਕ ਹੈਗੀ ਡਬਲ, ਦੇਖੋ ਇਸ ਤਰ੍ਹਾਂ ਦੀ ਕੀਤੀ ਹੋਈ। ਬਹੁਤ ਹੀ ਜ਼ਿਆਦਾ ਯੂਨੀਕ ਜਿਹਾ ਪੀਸ ਦੇਖੋ ਬਣ ਕੇ ਰੈਡੀ ਹੋਇਆ ਹਨਾ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਬਣਿਆ ਹੋਇਆ ਪੀਸ। ਤੇ ਇਸ ਤੋਂ ਬਾਅਦ ਦਾ ਸੂਟ ਹੈਗਾ ਜਿਹੜਾ ਕਟਰਾਈ ਦੇ ਵਿੱਚ, ਜਿਹੜੀ ਸਟੈਚੂਅਲ ਕਟਰਾਈ ਹੁੰਦੀ ਹੈ, ਉਹਦੇ ਵਿੱਚ ਬਣਿਆ ਹੋਇਆ ਹੈਗਾ। ਇਹ ਮਹਿਰੂਨ ਕਲਰ ਦੇ ਉੱਪਰ ਬਣਿਆ ਹੋਇਆ। ਇਹ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਇਆ ਹੈਗਾ, ਸੇਮ ਕੰਮ। ਦੇਖੋ, ਇਹ ਦੋ ਸੂਟ ਉਹਨਾਂ ਨੇ ਸੇਮ ਇੱਕੋ ਜਿਹੇ ਕਰਵਾਏ ਨੇਗੇ। ਤੁਸੀਂ ਘੇਰੇ ਦਾ ਕੰਮ ਚੈੱਕ ਕਰੋ ਪਹਿਲਾਂ, ਉਸ ਤੋਂ ਬਾਅਦ ਇਹਦੀ ਨੈਕ ਲਾਈਨ ਦੇਖੋ, ਸੇਮ ਉਸੇ ਤਰ੍ਹਾਂ ਹੀ ਦੇਖੋ ਨੈਕ ਜਿਹੜਾ ਗਲੇ ਦਾ ਕੰਮ, ਨੈਕ ਲਾਈਨ ਬਣੀ ਹੋਈ ਹੈ ਇਸ ਤਰ੍ਹਾਂ। ਤੇ ਉਸੇ ਤਰ੍ਹਾਂ ਹੀ ਦੇਖੋ ਹੈਗਾ ਗਾ ਬਾਹਾਂ ਦੇ ਉੱਪਰ ਕੰਮ। ਇਹ ਵਾਲਾ ਕੰਮ ਆ ਜਾਊਗਾ ਬਾਹਾਂ ਦੇ ਉੱਪਰ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਦੇਖੋ ਪੀਸ ਬਣ ਕੇ ਇਹ ਰੈਡੀ ਹੋਇਆ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ। ਇਸ ਤਰ੍ਹਾਂ ਤੁਸੀਂ ਦੇਖੋ ਸਕਰੀਨਸ਼ਾਟ ਲੈ ਸਕਦੇ ਹੋ ਵਰਕ ਦਾ, ਤਾਂ ਇਸੇ ਤਰ੍ਹਾਂ ਤੁਸੀਂ ਇਹਨੂੰ ਰੈਡੀ ਜਿਹੜਾ ਕਰਵਾ ਸਕਦੇ ਹੋ। ਕਲਰ ਚੁਆਇਸ ਤੁਹਾਡੀ ਆਪਣੀ ਹੋਊਗੀ। ਉਸ ਤੋਂ ਅਗਲੇ ਸੂਟ ਹੈਗੇ ਨੇ ਇਹਨਾਂ ਦੇ ਪਸ਼ਮੀਨੇ ਦੇ ਵਿੱਚ। ਦੋ ਸੂਟ ਇਹਨਾਂ ਨੇ ਪਸ਼ਮੀਨੇ ਦੇ ਵਿੱਚ ਰੈਡੀ ਕਰਵਾਇਆ। ਇਹ ਹੈਗਾ ਗਾ ਕਾਫੀ ਕਲਰ ਦੇ ਉੱਪਰ, ਮਹਿਰੂਨ ਕਾਫੀ ਕਲਰ ਦੇ ਉੱਪਰ ਸੂਟ ਰੈਡੀ ਹੋਇਆ ਇਹ। ਇਹਦੇ ਨਾਲ ਤੁਹਾਨੂੰ ਪੌਂਚਿਆਂ ਦੇ ਉੱਪਰ ਕੰਮ ਮਿਲੂਗਾ। ਇਹ ਸਿਰਫ ਘੇਰੇ ਦਾ, ਬਾਜ਼ੂ ਦਾ ਤੇ ਮੂਹਰੀਆਂ ਦਾ ਕੰਮ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਡਿਜ਼ਾਈਨ ਹੈਗਾ। ਆਪਾਂ ਬਿਲਕੁਲ ਲਾਈਟ ਜੇ ਕਲਰ ਲਗਾ ਕੇ ਜਿਹੜਾ ਇਹ ਸੂਟ ਨੂੰ ਰੈਡੀ ਕੀਤਾ ਗਾ। ਪੂਰਾ ਨੀਟ ਐਂਡ ਕਲੀਨ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ। ਇਸ ਤਰ੍ਹਾਂ ਕੰਮ ਆ ਗਿਆ ਇਹ। ਦੇਖੋ, ਨਾਲ ਇੱਕ ਸਾਈਡ ਤੇ ਆਪਾਂ ਸਿੰਪਲ ਸਲਵਾਰ ਰੈਡੀ ਕਰਵਾਈ ਇਹਨਾਂ ਨੇ, ਤੇ ਸਿੰਪਲ ਸਲਵਾਰ ਦੇ ਉੱਪਰ ਹੀ ਆਪਾਂ ਇਹਨਾਂ ਦਾ ਡਿਜ਼ਾਈਨ ਪਵਾਇਆ ਗਿਆ ਘੇਰੇ ਵਾਲਾ ਇੱਕ ਇੱਕ ਫਲਾਵਰ। ਉਸੇ ਤਰ੍ਹਾਂ ਹੀ ਕੰਮ ਆ ਜਾਊਗਾ ਦੇਖੋ ਬਾਹਾਂ ਦੇ ਉੱਪਰ।
ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਇਸ ਡਿਜ਼ਾਈਨ ਆ ਜਿਹੜਾ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਦੇਖੋ, ਬਹੁਤ ਹੀ ਜ਼ਿਆਦਾ ਹਲਕਾ ਫੁਲਕਾ ਜਾਂ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਡਿਜ਼ਾਈਨ ਹੈਗਾ ਇਹ। ਉਸ ਤੋਂ ਬਾਅਦ ਵਾਲਾ ਕਲਰ ਹੈਗਾ ਇਹਨਾਂ ਦਾ purple colour, dark purple colour ਦੇ ਉੱਪਰ ਇਹ ਵੀ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ। ਇਹਦਾ ਕੰਮ ਹੈਗਾ ਜਿਹੜਾ ਸਿਰਫ ਘੇਰੇ ਬਾਹਾਂ ਦੇ ਉੱਪਰ ਹੈਗਾ। ਇਹ ਵੀ ਸਿਰਫ ਉਹਨਾਂ ਨੇ ਹਲਕੀ ਜਿਹੀ ਬੇਲ ਪਵਾਈ ਹੈ ਘੇਰੇ ਦੇ ਉੱਪਰ, ਕੋਈ ਗਲੇ ਦਾ ਕੰਮ ਕੁਛ ਨਹੀਂ ਹੈਗਾ, ਸਿਰਫ ਆ ਘੇਰੇ ਦੇ ਉੱਪਰ ਹੀ ਇੰਨਾ ਕੀ ਕੰਮ ਕਰਵਾਇਆ ਇਹਨਾਂ ਨੇ। ਦੇਖੋ, ਇਹਦੇ ਨਾਲ ਕੀ ਹੋਊਗਾ, ਇਹ ਥੋੜ੍ਹੇ ਜਿਹੇ ਸੂਟ ਹੈ ਜਿਹੜੇ ਘੱਟ ਪ੍ਰਾਈਸ ਦੇ ਵਿੱਚ ਪੈ ਜਾਂਦੇ ਨੇ। ਇਹ ਪਸ਼ਮੀਨੇ ਦੇ ਉੱਪਰ ਹੋਇਆ ਹੋਇਆ। ਇਹ ਆ ਜਾਊਗਾ ਬਾਹਾਂ ਦੇ ਉੱਪਰ, ਇੱਕ ਇੱਕ ਬੂਟਾ ਬਾਹਾਂ ਦੇ ਉੱਪਰ ਆ ਜਾਊ। ਇਸ ਤਰ੍ਹਾਂ ਇਹ ਬੂਟੇ ਚਾਰ ਪੰਜ ਬੂਟੀਆਂ ਜਿਹੜੇ ਵੱਡੀਆਂ ਵੱਡੀਆਂ ਦੇਖੋ ਆਪਾਂ ਪਾਈਆਂ ਹੋਈਆਂ ਨੇ, ਇਹ ਘੇਰੇ ਦੇ ਉੱਪਰ ਆ ਜਾਣਗੀਆਂ। ਬਹੁਤ ਹੀ ਜ਼ਿਆਦਾ ਸੋਹਣੇ ਕਲਰਾਂ ਦੇ ਵਿੱਚ ਆਪਾਂ ਜਿਹੜੇ ਸੂਟ ਇਹ ਰੈਡੀ ਕੀਤੇ ਨੇ। ਮੈਨੂੰ ਉਮੀਦ ਆ ਵੀ ਇਹ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਸੂਟ ਵਧੀਆ ਲੱਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਜਿਹੜੇ ਤੁਹਾਨੂੰ ਕਿੱਦਾਂ ਦੇ ਲੱਗੇ। ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, hand work, aari work, machine work ਦੇ ਵਿੱਚ ਸਾਰੇ ਆਪਣੇ ਕੋਲ ਜਿਹੜੇ ਕਾਰੀਗਰ ਨੇ ਅਵੇਲੇਬਲ ਨੇ। ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੂਟ ਆ ਤੁਸੀਂ ਘਰ ਬੈਠੇ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਸਾਨੂੰ WhatsApp message ਕਰਕੇ ਦੱਸਾਂਗੇ ਤੁਸੀਂ ਤੁਹਾਨੂੰ ਜਿਹੜੇ ਸੂਟ ਨੇ ਕਿੱਦਾਂ ਕਿੱਦਾਂ ਦੇ ਚਾਹੀਦੇ ਨੇਗੇ। ਇਹ ਨਹੀਂ ਹੈਗਾ ਵੀ ਤੁਹਾਡੇ ਤੋਂ ਆਪਾਂ ਨੇ ਹਾਫ ਪੇਮੈਂਟ ਜਿਹੜੀ ਪਹਿਲਾਂ ਲੈ ਲਈ ਤੇ ਆਪਾਂ ਤੁਹਾਡੇ ਸੂਟ ਜਿਹੜੇ ਰੈਡੀ ਨਹੀਂ ਕਰਾਂਗੇ ਤੇ ਜਾਂ ਤੁਹਾਡਾ ਅਸੀਂ ਫੋਨ ਨਹੀਂ ਚੱਕਾਂਗੇ। ਪਲੀਜ਼, ਕਈ ਵਾਰ ਫੋਨ ਇੱਧਰ ਉੱਧਰ ਪਿਆ ਹੁੰਦਾ ਕਿਉਂਕਿ ਮੈਂ ਸਟਿਚਿੰਗ ਆ ਜਿਹੜੀ ਖੁਦ ਕਰਦੀ ਹਾਂ ਤੇ ਮੇਰਾ ਖੁਦ ਦਾ ਆਪਣਾ ਆਪ ਦਾ ਕੰਮ ਹੀ ਹੈਗਾ, ਕਿਉਂਕਿ ਮੈਂ ਕਿਸੇ ਵੀ ਬਾਹਰ ਕਾਰੀਗਰਾਂ ਤੋਂ ਕੰਮ ਹੈ ਜਿਹੜਾ ਨਹੀਂ ਕਰਵਾਉਂਦੀ ਹੈਗੀ ਸਿਲਾਈ ਦਾ। ਸਿਲਾਈ ਦਾ ਕੰਮ ਮੈਂ ਖੁਦ ਆਪ ਹੀ ਦੇਖਦੀ ਹਾਂ, ਖੁਦ ਹੀ ਕਟਾਈ ਕਰਨਾ, ਖੁਦ ਹੀ ਸਟਿਚਿੰਗ ਕਰਨੇ, ਉਹ ਸਾਰਾ ਕੰਮ ਮੈਂ ਆਪ ਖੁਦ ਕਰਦੀ ਹਾਂ। ਤੇ ਪਲੀਜ਼ ਤੁਸੀਂ ਥੋੜ੍ਹਾ ਜਿਹਾ ਯਕੀਨ ਕਰਿਆ ਕਰੋ ਵੀ ਜਿਹੜੇ ਆਪਾਂ ਸੂਟ ਹੈਗੇ, ਜੇਕਰ ਆਪਾਂ ਆਰਡਰ ਲੈਤਾ ਹੈਗਾ ਤਾਂ ਉਹਨਾਂ ਨੂੰ ਅਸੀਂ ਰੈਡੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਦੀ ਸਾਨੂੰ ਟੈਨਸ਼ਨ ਰਹਿੰਦੀ ਹੈ। ਜਦੋਂ ਸਾਨੂੰ ਐ ਹੁੰਦਾ ਨਾ ਵੀ ਕਸਟਮਰ ਨੇ ਸਾਨੂੰ ਪੇਮੈਂਟ ਪਾਈ ਹੈ ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ, ਤਾਂ ਉਹਦੀ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੈ ਵੀ ਅਸੀਂ ਜਿਹੜਾ ਉਹ ਕੰਮ ਹੈਗਾ ਫਟਾਫਟ ਉਹਨਾਂ ਨੂੰ ਰੈਡੀ ਕਰਕੇ ਦਈਏ, ਤਾਂ ਜੋ ਕਸਟਮਰ ਉਹ ਕੰਮ ਨੂੰ ਦੇਖ ਕੇ ਕਿਸੇ ਹੋਰ ਕਸਟਮਰ ਨੂੰ ਵੀ ਕਹਿਣ ਵੀ ਤੁਸੀਂ ਜਿਹੜਾ ਕੰਮ ਆ ਉੱਥੋਂ ਰੈਡੀ ਕਰਵਾਓ। ਤੇ ਉਹ ਆਪ ਖੁਦ ਵੀ ਦੇਖੋ ਸਾਨੂੰ ਵਾਰੀ-ਵਾਰੀ ਆਰਡਰ ਤਾਂ ਹੀ ਦਿੰਦੇ ਆ ਹਨਾ, ਵੀ ਜੇ ਅਸੀਂ ਉਹਨਾਂ ਦਾ ਕੰਮ ਟਾਈਮ ਤੇ ਦਿੰਦੇ ਆ। ਪਲੀਜ਼, ਕਈ ਵਾਰ ਫੋਨ ਇੱਧਰ ਉੱਧਰ ਪਿਆ ਹੁੰਦਾ ਗਾ ਤਾਂ ਜਿਹਦੇ ਲਈ ਸਾਡੇ ਤੋਂ ਛੇਤੀ ਮੈਸੇਜ ਵੀ ਨਹੀਂ ਦੇਖਿਆ ਜਾਂਦਾ ਤੇ ਕਈ ਵਾਰ ਸਾਡੇ ਤੋਂ ਕਾਲ ਵੀ ਨਹੀਂ ਉਠਾਈ ਜਾਂਦੀ। ਪਲੀਜ਼ ਉਹਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਤੇ ਤੁਸੀਂ ਉਹ ਗੱਲ ਦੀ ਟੈਨਸ਼ਨ ਨਾ ਲਿਆ ਕਰੋ ਵੀ ਅਸੀਂ ਤੁਹਾਡਾ ਫੋਨ ਨਹੀਂ ਚੱਕਿਆ ਤੇ ਜਿਹੜਾ ਤੁਹਾਡਾ ਕੰਮ ਅਸੀਂ ਨਹੀਂ ਕਰਕੇ ਦੇਵਾਂਗੇ। ਤੇ ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਡਿਜ਼ਾਈਨ ਪਸੰਦ ਹੋਇਆ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੇ ਸਾਡੇ ਸੂਟ ਨੇ ਤੁਹਾਨੂੰ ਕਿੱਦਾਂ ਦੇ ਲੱਗੇ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।